ਲਾਲ ਸਿੰਘ ਬੋਲਦਾ ਜੀ ਮੈਂ ਬੁੱਢਲਾਡੇ ਤੋਂ।
ਹਾਂਜੀ ਲਾਲ ਸਿੰਘ ਜੀ, ਬੜਾ ਚੰਗਾ ਕੀਤਾ ਤੁਸੀਂ ਕਾਲ ਕੀਤਾ। ਬੁਢਲਾਡਾ ਜਿਹੜਾ ਵਾ ਇਹ ਬਠਿੰਡਾ ਲੋਕ ਸਭਾ ਸੀਟ ਦਾ ਹਿੱਸਾ ਵਾ ਔਰ ਤੁਸੀਂ ਬੁਢਲਾਡੇ ਰਹਿੰਦੇ ਜੇ, ਸੋ ਕੀ ਗਰਾਊਂਡ ਰਿਪੋਰਟ ਹੈ ਉੱਥੋਂ?
ਹਾਂਜੀ ਹਾਂ ਹਾਂਜੀ ਹਾਂਜੀ। ਗਰਾਊਂਡ ਜ਼ੀਰੋ ਤਾਂ ਇੱਕ ਨਵੀਂ ਜੀ ਗੱਲ ਦੱਸਦਾ ਸੰਧੂ ਸਾਹਿਬ ਤੁਹਾਨੂੰ।
ਹੂੰ
ਕੱਲ ਬੀਬੀ ਹਰਸਿਮਰਤ ਕੌਰ, ਕਿ ਮੈਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਪਿੰਡ ਦੇ ਵਿੱਚ ਜੋਖਣੀ ਸੀ, ਬੁਢਲਾਡੇ ਦੇ ਕੋਲੇ ਪੈਂਦਾ ਪਿੰਡ ਇਹ ਅੱਠ ਨੌ ਕਿਲੋਮੀਟਰ ਤੇ।
ਹੂੰ
ਉਹਨਾਂ ਨੇ ਤੋਲਣ ਵਾਸਤੇ ਪਿੰਡ ਚੋਂ ਕੰਡਾ ਨਹੀਂ ਦਿੱਤਾ ਹੈਗਾ।
ਅੱਛਾ, ਓਕੇ, ਇੰਨਾ ਵਿਰੋਧ ਹੋਇਆ।
ਹਾਂ ਹਾਂ, ਤੋਲ ਵਿਰੋਧ ਇੰਨਾ ਹੋਇਆ, ਉਹ ਨਾਲ ਇੱਕ ਢਾਈ ਕੁ ਕਿਲੋਮੀਟਰ ਤੇ ਪਿੰਡ ਹੋਰ ਪੈਂਦਾ, ਉੱਥੋਂ ਜਾ ਕੇ ਹਾੜੇ ਕੱਢ ਕੇ ਲੈ ਕੇ ਗਏ ਜਿਹੜੇ ਇਹਨਾਂ ਦੇ ਮੁੱਢ ਸੀਗੇ।
ਕੀ ਲੱਡੂਆਂ ਨਾਲ ਤੋਲਣਾ ਸੀ ਉੱਥੇ ਜਾਂ ਕਾਹਦੇ ਨਾਲ?
ਲੱਡੂਆਂ ਨਾਲ ਤੋਲਣਾ ਸੀਗਾ, ਕਹਿੰਦੇ ਇਹ ਪਿੰਡ ਦੇ ਵਿੱਚੋਂ ਇਹਦੇ ਖਾਤਰ ਕੰਡਾ ਨਹੀਂ ਮਿਲੂਗਾ ਔਰ ਜਦੋਂ ਜਿਹਦੇ ਮਰਜ਼ੀ ਖਾਤਰ ਲੈ ਜਾਓ ਤੁਸੀਂ।
ਓਹੋ, ਅੱਛਾ।
ਇੰਨਾ ਮਤਲਬ ਬੁਰਾ ਹਾਲ ਆ, ਇੰਨੀ ਉਹਨਾਂ ਨੂੰ ਪਰੇਸ਼ਾਨੀ ਹੋਈ।
ਕੀ ਇਹ ਉਹ ਪਿੰਡ ਵਾਲਿਆਂ ਦੇ ਕੀ ਗਿਲਾ ਸੀ ਉਹਨਾਂ ਦਾ, ਕੀ ਗਿਲਾ ਸ਼ਿਕਵਾ ਸੀ?
ਗਿੱਲਾ ਬਸ ਜਿਹੜਾ ਮੀਸਟ ਆਪ ਮੀਟਿੰਗ ਦਾ ਇਹ ਹਿੱਸਾ ਬਣੀ ਸੀਗੀ ਸੰਸਦ ਦੇ ਵਿੱਚ, ਕਿਸਾਨਾਂ ਦੇ ਬਿੱਲਾਂ ਦੇ ਹੱਕ 'ਚ ਸੋਲੇ ਗਾਉਂਦੇ ਸੀ, ਉਹ ਗੁੱਸਾ ਸੀਗਾ ਜੀ ਜ਼ਿਆਦਾ ਇਹਨਾਂ ਨੂੰ।
ਹੂੰ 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 ਹੂੰ
ਮਤਲਬ ਜੇ ਬਾਕੀ ਜਿਹੜਾ ਫੂਡ ਪ੍ਰੋਸੈਸਿੰਗ ਦੀ ਇਹ ਮਿਨਿਸਟਰ ਰਹੀ ਆ ਦਸ ਸਾਲ, ਕੋਈ ਬਠਿੰਡਾ ਦਾ ਛੱਡੋ, ਪੰਜਾਬ ਦੇ ਵਿੱਚ ਵੀ ਇਹਨੇ ਕੋਈ ਉਹ ਇੰਡਸਟਰੀ ਨਹੀਂ ਲਗਾਈ ਹੈਗੀ, ਉਹ ਵੀ ਗੁੱਸਾ ਸੀਗਾ।
ਹਾਂ, ਪਰ ਪਰ ਉਹ ਤੇ ਦਾਅਵਾ ਕਰਦੇ ਆ ਕਿ ਜਿਹੜੀ ਬਠਿੰਡਾ ਰਿਫਾਈਨਰੀ ਆ ਉਹਨੂੰ ਉਹ ਲੈ ਕੇ ਆਏ ਸੀ ਜਦੋਂ ਪਹਿਲੀ ਵਾਰੀ ਦੋ ਹਜ਼ਾਰ ਨੌ ਦੇ ਵਿੱਚ ਐਮਪੀ ਬਣੇ ਸੀ।
ਰਿਫਾਈਨਰੀ ਤਾਂ ਸਰ ਉਹ ਤੋਂ ਕੋਲ ਅਟਲ ਬਿਹਾਰੀ ਵਾਜਪਾਈ ਦੇ ਜੇ ਫੁੱਲੋਖਾਰੀ ਵਾਲੀ ਹੈ ਜੀ, ਉਹ ਤੋਂ ਪਹਿਲਾਂ ਦੀ ਆ ਉਹ।
ਅੱਛਾ,
ਜਦੋਂ ਇਹ ਮਿਨਿਸਟਰ ਰਹੀ ਆ, ਇਹ ਇਹ ਤੇ ਪਲਾਨ 'ਚ ਨਹੀਂ ਆਈ ਹੈਗੀ ਉਹ।
ਓਕੇ ਓਕੇ
ਜਦੋਂ ਚੌਦਾਂ ਦੀ ਮਨਪ੍ਰੀਤ ਇੱਥੋਂ ਇਲੈਕਸ਼ਨ ਲੜਦਾ ਸੀ ਸੰਧੂ ਸਾਹਿਬ, ਉਦੋਂ ਚਾਰ ਸਰਵੇ ਹੋਏ ਇੱਥੋਂ ਜੀ।
ਹੂੰ
ਚਾਰ ਸਰਵਿਆਂ ਦੇ ਵਿੱਚ ਵੀ ਜੇ ਕੋਈ ਹਰਾ ਸਕਦਾ ਇਹਨੂੰ ਤਾਂ ਗੁਰਮੀਤ ਖੁੱਡੀਆਂ ਹਰਾ ਸਕਦਾ, ਵਰਨਾ ਕਿਸੇ ਤੋਂ ਹਾਰਨ ਵਾਲੀ ਨਹੀਂ ਹੈਗੀ। ਉਦੋਂ ਇਹ ਸਰਵੇ, ਉਦੋਂ ਇਹ ਗੱਲਾਂ ਦੱਸਦੇ ਸੀਗੇ।
ਤੇ ਗੁਰਮੀਤ ਖੁੱਡੀਆਂ ਜਿਹੜੇ ਆ ਉਹ ਲੋਕਾਂ ਨੂੰ ਗੁੱਸਾ ਨਹੀਂ ਉਹਨਾਂ ਤੇ ਕਿ ਉਹ ਕਾਂਗਰਸ ਤੋਂ ਆਮ ਆਦਮੀ ਪਾਰਟੀ ਚ ਆਏ ਆ, ਇਹਦਾ ਕੋਈ ਗੁੱਸਾ ਤਾਂ ਨਹੀਂ ਕਰ ਰਹੇ?
ਗੁੱਸਾ ਤਾਂ ਉਦੋਂ ਕੈਪਟਨ ਨੇ ਸਤਾਰਾਂ ਚ ਉਹਦੀ, ਤੁਹਾਨੂੰ ਪਤਾ ਹੀ ਹੋਣਾ ਜੀ, ਉੱਥੇ ਟਿਕਟ ਦੇ ਕੇ ਉਹਦੀ ਕੱਟਤੀ ਸੀਗੀ, ਉਹ ਵੀ ਰੁਝਾਨ ਉਹਦਾ ਹੱਕ ਬਣ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਊਗਾ।
ਹੂੰ
ਉਹ ਕਿਸੇ ਪਿੰਡ ਦੇ ਵਿੱਚ ਜਲਸੇ ਨੂੰ ਸੰਬੋਧਨ ਕਰ ਰਹੇ ਤੇ ਉੱਥੇ ਕੈਪਟਨ ਅਮਰਿੰਦਰ ਸਿੰਘ ਨੇ ਫੋਨ ਕਰਤਾ, ਕਹਿੰਦਾ ਨਹੀਂ ਮੈਂ ਲੜੂੰਗਾ, ਤੁਹਾਡੀ ਬੇਇੱਜ਼ਤੀ ਨਾ ਹੋ ਜਾਓ।
ਹੂੰ ਹੂੰ
ਕਹਿੰਦਾ ਹੁੰਦੀ ਹੈ ਮੇਰੀ ਬੇਇੱਜ਼ਤੀ ਹੋ ਜਾਣ ਦੇ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਕਹਿਤਾ ਵੀ ਇਹ ਜਥੇਦਾਰ ਦੇ ਮੁੰਡੇ ਦੀ ਟਿਕਟ ਕੱਟੋ, ਮੇਰੀ ਪੰਜ ਵਾਰ ਦੇ ਮੁੱਖ ਮੰਤਰੀ ਦੀ ਇਹ ਬੇਇੱਜ਼ਤੀ ਕਰੂਗਾ।
ਸੋ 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 ਤੁਹਾਡੇ ਮੁਤਾਬਕ ਹਰਸਿਮਰਤ ਕੌਰ ਬਾਦਲ ਦਾ ਵਿਰੋਧ ਹੋ ਰਿਹਾ ਵਾ, ਤਾਂ ਤੁਹਾਨੂੰ ਕੀ ਲੱਗਦਾ ਵਾ ਵੀ ਉੱਥੇ ਫਿਰ ਆਪ ਆਪ ਦੇ ਹੱਕ ਦੇ ਵਿੱਚ ਆ ਮਾਹੌਲ ਜਾਂ ਫਿਰ ਕਾਂਗਰਸ ਦੇ ਹੱਕ ਦੇ ਵਿੱਚ ਆ?
ਆਪ ਤੇ ਕਾਂਗਰਸ ਦੇ ਹੱਕ ਦੇ ਵਿੱਚ ਮਾਹੌਲ ਆ ਜੀ ਉੱਥੇ ਵਿੱਚ। ਹਰਸਿਮਰਤ ਕੌਰ ਤੀਜੇ ਨੰਬਰ ਤੇ ਮੰਨੀ ਜਾਂਦੀ ਆ। ਜਿਹੜੀ ਸ਼ਹਿਰੀ ਵੋਟ ਆ ਉਹ ਮਲੂਕੇ ਦੀ ਨੂੰਹ ਨੇ, ਜਿਹੜੀ ਇਹਨੂੰ ਪੈਂਦੀ ਹੁੰਦੀ ਸੀ ਗੱਠਜੋੜ ਚ, ਉਹ ਟੁੱਟ ਕੇ ਉਹਨੂੰ ਪਊਗੀ। ਪਿਛਲੀ ਵਾਰੀ ਮਾਰਜਨ ਦੇਖੋ ਵੀਹ ਇੱਕੀ ਹਜ਼ਾਰ ਦਾ ਰਿਹਾ ਸੀਗਾ, ਜੇ ਉਹਨੂੰ ਪੰਜਾਹ ਸੱਠ ਹਜ਼ਾਰ ਵੋਟ ਲੈ ਜਾਂਦੀ, ਉਹ ਕਿਹਦਾ ਨੁਕਸਾਨ ਕਰੂਗੀ? ਅਕਾਲੀ ਦਲ ਦਾ।
ਓਕੇ,
ਬਾਕੀ ਦੂਜੀ ਪਾਰਟੀ ਦੀ ਵੋਟ ਤਾਂ ਉੱਥੇ ਹੀ ਖੜੀ ਹੈ ਨਾ।
ਮਿਹਰਬਾਨੀ, thank you, thank you Lal Singh.
ਹਾਂਜੀ।
ਲਾਲ ਸਿੰਘ ਬੁੱਢਲਾਡੇ ਤੋਂ ਸਾਡੇ ਨਾਲ ਜੁੜੇ ਹੋਏ ਸਨ, ਬਹੁਤ ਚੰਗਾ ਲੱਗਾ।